ਇੱਕ ਭੈਣ ਨੇ ਸਵਾਲ ਕੀਤਾ, ਕਹਿਣ ਲੱਗੀ, ਵੀਰ ਜੀ, ਜਦੋਂ ਅਸੀਂ ਸਹਿਜ ਪਾਠ ਕਰਦੇ ਆ ਨਾ, ਤੇ ਉੱਥੇ ਇੱਕ ਸਿਰਲੇਖ ਲਿਖਿਆ ਆਉਂਦਾ ਹੈ ਬਾਣੀ ਅੰਦਰ ਇੱਕ ਤੁਕਾ, ਉਹਦਾ ਅਰਥ ਕੀ ਹੈ? ਕਹਿਣ ਲੱਗੀ, ਜਦੋਂ ਮੈਂ ਅਰਥ ਲੱਭਣੇ ਆਰੰਭ ਕੀਤੇ ਤੇ ਇੱਕ ਤੁਕੇ ਦਾ ਅਰਥ ਲੱਭਿਆ ਕਿ ਇੱਕ ਪਦ ਦੇ ਵਿੱਚ ਇੱਕ ਤੁਕ ਦਾ ਹੋਣਾ, ਭਾਵ ਇੱਕ ਤੁਕ ਵਾਲਾ ਸ਼ਬਦ। ਹੁਣ ਜਦੋਂ ਆਂਹਦੀ ਮੈਂ ਪੜ੍ਹਿਆ ਬਾਣੀ ਅੰਦਰ ਤੇ ਉੱਥੇ ਦੇ ਦੋ ਤੁਕਾਂ ਸਨ ਇੱਕ ਪਦੇ ਦੀਆਂ, ਕਿਤੇ ਚਾਰ ਤੁਕਾਂ ਨੇ ਇੱਕ ਪਦੇ ਦੀਆਂ, ਪਰ ਉੱਪਰ ਸਿਰਲੇਖ ਇੱਕ ਤੁਕਾ ਲਿਖਿਆ ਹੋਇਆ ਹੈ। ਇਹਦਾ ਅਰਥ ਕੀ ਹੈ? ਆਓ ਆਪਾਂ ਸਾਰਿਆਂ ਨੇ ਜਾਣਨਾ ਹੈ ਕਿ ਇੱਕ ਤੁਕੇ ਦਾ ਅਰਥ ਕੀ ਹੈ। ਜਿਵੇਂ ਇੱਕ ਤੁਕੇ ਤੋਂ ਭਾਵ ਹੈ ਜੀ ਇੱਕ ਚਰਨ ਨੂੰ ਇੱਕ ਤੁਕ ਦੇ ਅੰਦਰ ਪੜ੍ਹਨਾ। ਚਰਨ ਕਿਹਨੂੰ ਕਹਿੰਦੇ ਨੇ? ਪੂਰੀ ਪੰਕਤੀ ਨੂੰ। ਜਿਵੇਂ ਆਪਾਂ ਉਦਾਹਰਨ ਦੇ ਤੌਰ ਤੇ ਆਪਾਂ ਜਾਣਦੇ ਹਾਂ, ਜਿਵੇਂ ਸਾਹਮਣੇ ਪੰਕਤੀ ਹੈ, ਕੀਓ ਸ਼ਿੰਗਾਰ ਮਿਲਨ ਕੇ ਤਾਈ, ਹਰ ਨਾ ਮਿਲੇ ਜਗ ਜੀਵਨ ਗੁਸਾਈ। ਜਿਵੇਂ ਆਪਾਂ ਇਹ ਚਰਨ ਨੂੰ ਇੱਕੇ ਤੁਕ ਵਿੱਚ ਪੜ੍ਹਿਆ ਨਾ, ਇਹਦਾ ਅਰਥ ਹੈ ਇੱਕ ਤੁਕਾ। ਐਵੇਂ ਹੀ ਸਾਰੇ ਸ਼ਬਦ ਨੂੰ ਆਪਾਂ ਪੜ੍ਹਨਾ ਹੈ। ਤੇ ਅੱਗੇ ਇੱਕ ਹੋਰ ਉਦਾਹਰਨ ਲੈਂਦੇ ਹਾਂ, ਜਿਵੇਂ ਚਾਰ ਵੇਖਣ ਨੂੰ ਚਾਰ ਤੁਕਾਂ ਨੇ, ਪਰ ਇਹ ਸਾਰੇ ਚਰਨ ਨੂੰ ਆਪਾਂ ਇੱਕੇ ਤੁਕ ਅੰਦਰ ਪੜ੍ਹਨਾ ਹੈ, ਚੌਵਾਂ ਤੁਕਾਂ ਨੂੰ ਇੱਕੇ ਤੁਕ 'ਚ ਪੜ੍ਹਨਾ ਹੈ। ਜਿਵੇਂ ਪੜ੍ਹਦੇ ਆ ਨਾ, ਜਾਸਿਉ ਰਚ ਰਹੇ ਹਾਂ ਸਭ ਕੋ ਤਜ ਗਏ ਹਾਂ, ਸੁਪਨਾ ਜਿਉ ਪਏ ਹਾਂ ਹਰ ਨਾਮ ਜਿਨ ਲਏ। ਭਾਵ ਇੱਕ ਚਰਨ ਨੂੰ ਇੱਕੇ ਤੁਕ ਵਿੱਚ ਪੜ੍ਹਨ ਨੂੰ ਜਿਹੜੀ ਪਾਤਸ਼ਾਹ ਨੇ ਸਾਨੂੰ ਹਦਾਇਤ ਕੀਤੀ ਹੈ ਨਾ ਕਿ ਇੱਕ ਚਰਨ ਨੂੰ ਇੱਕੇ ਤੁਕ ਵਿੱਚ ਪੜ੍ਹਨਾ, ਇਹਦਾ ਅਰਥ ਹੈ ਇੱਕ ਤੁਕਾ। ਉਵੇਂ ਹੀ ਦੋ ਤੁਕੇ, ਜਿਹੜਾ ਚਰਨ ਨੂੰ ਦੋ ਤੁਕਾਂ ਵਿੱਚ ਪੜ੍ਹਿਆ ਜਾਵੇ ਜਾਂ ਪੜ੍ਹਨ ਦੀ ਸਾਨੂੰ ਹਦਾਇਤ ਹੋਈ ਹੈ, ਉਹਨੂੰ ਕਿਹਾ ਜਾਂਦਾ ਹੈ ਦੋ ਤੁਕੇ। ਜਿਵੇਂ ਅਨਿਕ ਜਨਮ ਵਿਛੜੇ ਦੁਖ ਪਾਇਆ, ਮਨਮੁਖ ਕਰਮ ਕਰੈ ਅਹੰਕਾਰੀ, ਇੱਕ ਹੋ ਗਈ ਪੰਕਤੀ। ਸਾਧੂ ਪਰਸਤ ਹੀ ਪ੍ਰਭ ਪਾਇਆ, ਗੋਬਿੰਦ ਸ਼ਰਨ ਤੁਮਾਰੀ, ਇਹ ਹੁਣ ਹੋ ਗਿਆ ਦੋ। ਭਾਵ ਇਹ ਦੋ ਤੁਕਾਂ ਨੂੰ ਇੱਕ ਚਰਨ ਅੰਦਰ ਪੜ੍ਹਨਾ, ਉਹਨੂੰ ਕਿਹਾ ਜਾਂਦਾ ਦੋ ਤੁਕੇ। ਹੁਣ ਪਹਿਲਾਂ ਅਸੀਂ ਇੱਕ ਤੁਕਾ, ਇੱਕ ਚਰਨ ਨੂੰ ਇੱਕੇ ਤੁਕ ਵਿੱਚ ਪੜ੍ਹਨ ਨੂੰ ਕਿਹਾ ਗਿਆ ਇੱਕ ਤੁਕਾ, ਇੱਕ ਚਰਨ ਦੇ ਵਿੱਚ ਦੋ ਤੁਕਾਂ ਰਾਹੀਂ ਪੜ੍ਹਨ ਨੂੰ ਕਿਹਾ ਗਿਆ ਦੋ ਤੁਕੇ। ਉਵੇਂ ਹੀ ਤਿੰਨ ਤੁਕੇ ਸ਼ਬਦ। ਹੁਣ ਜਿਵੇਂ ਇੱਕ ਚਰਨ ਨੂੰ ਤਿੰਨ ਤੁਕਾਂ ਵਿੱਚ ਪੜ੍ਹਨਾ, ਜਿਵੇਂ ਆਉਂਦਾ ਹੈ ਕਿਸ ਹਉ ਜਾਚੀ ਕਿਸ ਆਰਾਧੀ, ਜਾਂ ਸਭ ਕੋ ਕੀਤਾ ਹੋਸੀ, ਇੱਕ ਤੁਕ ਹੋ ਗਈ ਜੀ। ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ, ਇਹ ਹੋ ਗਈ ਦੂਜੀ ਤੁਕ। ਤੀਜੀ ਤੁਕ ਹੈ ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ, ਇਹ ਹੋ ਗਈ ਜੀ ਤੀਜੀ ਤੁਕ। ਭਾਵ ਇੱਕ ਚਰਨ ਨੂੰ ਤਿੰਨ ਤੁਕਾਂ ਵਿੱਚ ਪੜ੍ਹਨ ਨੂੰ ਕਿਹਾ ਗਿਆ ਹੈ ਤੇ ਤੁਕੇ। ਇੱਕ ਚਰਨ ਨੂੰ ਦੋ ਤੁਕਾਂ ਅੰਦਰ ਪੜ੍ਹਾਂਗੇ ਹੋ ਜਾਵੇਗਾ।